Audio Jungle.
ਆ ਦੇਖ, ਇਹ ਉਹ ਉਹ ਇਸ਼ਾਰੇ ਕਰ ਰਹੇ ਆ, ਉਹ ਉਹ ਇਸ਼ਾਰੇ ਦੇਖੀ ਬਾਹਰ ਆ ਰਹੇ ਉਧਰ ਨੂੰ।
ਉਹ ਰਾਮਾ ਆ ਗਿਆ, ਦੇਖ। ਉਹ ਮੁੰਡੇ ਆ ਗਏ।
ਇਹ ਹੁਣ ਬਾਬਾ ਜੀ ਖੜਾ ਹੋਏਗੇ, ਦੇਖੋ ਹੁਣ ਬਾਬਾ ਜੀ ਕਹੇਗਾ ਨਾ ਬਾਬਾ ਜੀ ਇਹ ਨਾ ਕਰੇ ਤੁਸੀਂ।
ਉਹ ਉੱਠ ਗਿਆ ਦੇਖ।
ਆ ਮੈਂ ਪਰਾਂ ਨੂੰ ਚਲੇ ਗਿਆ ਉੱਠ ਕੇ।
ਉਹ ਜਾਂ ਉਹਨਾਂ ਨੇ ਦੇਖ ਲਿਆ।
ਹਾਂ ਹਾਂ, ਬਾਬਾ ਜੀ ਉੱਠ ਗਏ।
ਹਾਂ, ਬਾਬਾ ਜੀ ਉੱਠੇ ਹੁਣ।
ਇਹ ਉਹ ਦੇਖ, ਇਹ ਉਹ ਦੇਖ, ਦੇਖੀ, ਆਹ ਦੇਖ, ਬਾਬਾ ਜੀ ਨੇ ਫੜ ਲਈ ਜਦੇ ਆਉਂਦੇ ਹੀ।
ਕੁੱਕੀ ਬੈਠੇ ਹੀ ਆ ਹੁਣ ਵੀ, ਐਵੇਂ ਕੁੱਕੀ ਹੁਣ ਵੀ ਬੈਠਿਆ। ਕੁੱਕੀ ਨਹੀਂ ਉੱਠਿਆ ਦੇਖੋ।
ਹਾਂ ਹਾਂ, ਕੁੱਕੀ ਨੇ ਉੱਠਿਆ ਜੀ, ਕੁੱਕੀ ਨੂੰ ਫੜ ਲਿਆ
ਹੂੰ, ਚੁੱਪ ਚੁੱਪ।
ਬਾਬਾ ਜੀ ਨੇ। ਬਹੁਤ ਧੱਕਾ ਕਰਿਆ ਵੈਸੇ।
ਆਹ ਦੇਖੀ, ਦੁਬਾਰਾ ਭੱਜ ਲਿਆ ਉਧਰੋਂ।
ਹਾਂ, ਗਿਆ ਉੱਠ ਇਹ।
ਨਾ
ਹੂੰ।
ਉਹ ਉਹ ਫੜਦੇ ਉਹ ਫੜਦੇ ਉੱਥੇ।
ਉਹ ਦੇਖੋ ਜੀ, ਦੇਖੋ ਹੁਣ ਸਾਰਾ।
ਇਹ ਉਹ ਦੇਖ, ਚੁੱਪ ਚੁੱਪ ਚੁੱਪ। ਹੂੰ
ਉਹ ਦੇਖੋ ਜੀ, ਕਿਰਪਾਨਾਂ ਚੱਲ ਰਹੀਆਂ ਦੇਖੋ।
ਹੂੰ
ਇਹ ਉਹ ਦੇਖੋ,
ਤੂੰ ਨਾ।
ਉਹ ਦੇਖੋ ਜੀ ਸਿੱਧੀਆਂ।
ਉਹ ਉਹ ਮਾਰਾ ਲਾਣੇਦਾਰ ਰੱਖਾ ਹੋ ਗਿਆ।
ਉਹ ਦੇਖੋ ਜੀ,
ਹੂੰ ਹੂੰ ਬਾਹਰ ਲਾਣੇਦਾਰ ਰੱਖਾ ਹੋ ਗਿਆ। ਉਹ ਇਹ ਉੱਧਰ ਚਲਾ ਗਿਆ ਪਰਾਂ, ਅੱਗੇ ਉੱਥੇ ਬਚ ਗਿਆ।
ਅੱਛਾ, ਪਰ ਬਾਅਦ ਚ ਲੈ ਉਹਦੇ।
ਹੂੰ।
ਉਹ ਦੇਖੋ ਹੈਗਾ ਹੈਗਾ।
ਹੂੰ।
ਉਹ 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 ਡੰਡਾ ਮਾਰਿਆ ਉਹਦਾ, ਉਹ ਡੰਡਾ ਮਾਰਿਆ ਉਹ ਰਾਮਾ ਕਿਹੜਾ ਦੂਆ।
ਉਹ ਦੇਖੋ, ਉਹ ਚੱਲ ਰਹੀਆਂ ਡਾਂਗਾਂ ਦੇਖੋ। ਉਹ ਦੇਖੋ ਜੀ, ਡਾਂਗਾਂ ਚੱਲ ਰਹੀਆਂ।
ਉਹ ਦੇਖ, ਹੁਣ ਬਾਬਾ ਜੀ ਮੁੜੇ ਇੱਧਰ।
ਉਹ ਦੇਖੋ, ਬਾਂਹ ਚੱਕੀ ਹੋਈ ਨਹੀਂ, ਵੱਢੀ ਹੋਈ।
ਉਹਨਾਂ ਨੇ ਮਾਰ ਕੁੱਟ ਕਰੀ ਉਰੇ, ਨੰਗਾ ਨਾਚ ਨੱਚਿਆ ਵੀ ਉੱਥੇ।
ਬਾਕੀ ਕਮੇਟੀ ਦਾ ਫਰਜ਼ ਸੀ, ਕਮੇਟੀ ਦਾ ਛੱਡਾ ਛਡਾਓ ਕਰਾਉਣਾ ਸੀ। ਕਮੇਟੀ ਵਾਲਾ ਇੱਕ ਵੀ ਮੈਂਬਰ ਉੱਠ ਕੇ ਜੀ ਛਡਾਉਣ ਨਹੀਂ ਗਿਆ, ਤਮਾਸ਼ਾ ਦੇਖਦੇ ਰਹੇ।
ਤੇ ਉਹ ਨੰਗਾ ਨਾਚ ਨੱਚਿਆ ਉਹਨਾਂ ਨੇ।
ਪਿੰਡ ਦੇ ਲੋਕ ਵੀ ਤਮਾਸ਼ਾ ਦੇਖਦੇ ਰਹੇ ਜੀ, ਕਿਸੇ ਨੇ ਬਚਾਓ ਨਹੀਂ, ਦੋ ਤਿੰਨ ਬੰਦਿਆਂ ਤੋਂ ਛੱਡ ਕੇ ਜੀ। ਜਸਪਾਲ ਸਿੰਘ, ਕੁਲਦੀਪ, ਲੱਖੀ, ਬਾਬਾ ਜੀ ਸਾਡੇ ਗੁਰਦੁਆਰੇ, ਇਹ ਚਾਰ ਬੰਦਿਆਂ ਨੂੰ ਛੱਡ ਕੇ ਜੀ ਕਿਸੇ ਨੇ ਬਚਾਓ ਨਹੀਂ ਕਰਿਆ, ਸਭ ਤਮਾਸ਼ਾ ਕਰੇ ਬਣੇ ਰਹੇ। ਨਹੀਂ ਤਾਂ ਇਹ ਪਿੱਛੇ ਇਹਨੇ ਪਹਿਲਾਂ ਵੀ ਇੱਕ ਬੰਦਾ ਜੀ ਨੇਗੀ ਨੇਗੀ ਆ ਜੀ, ਉਹ ਗਵਾਹ ਸੀ ਉਹਨਾਂ ਪੈਸਿਆਂ ਦਾ, ਉਹ ਕੁੱਟਿਆ, ਉਹਨੂੰ ਵੀ ਮਾਰਨ ਪਏ ਸੀ। ਹੁਣ ਇਹ ਕਮੇਟੀ ਬਦਲਣ ਪਿੱਛੇ ਮੇਰਾ ਬੇਟਾ ਜੀ ਇਹਨਾਂ ਨੇ, ਜਦੋਂ ਕਿ ਮੈਂ ਹ- ਗੈਰ ਹਾਜ਼ਰ ਸੀ ਇੱਥੇ, ਮੈਂ ਆਪਣੀ ਬੇਟੀ ਕੋਲ ਗਿਆ ਹੋਇਆ ਸੀ ਜੀ। ਜੇ ਮੈਨੂੰ ਪਤਾ ਹੁੰਦਾ ਸ਼ਾਇਦ ਮੈਂ ਨਾ ਜਾਂਦਾ ਜੀ, ਬੇਟੇ ਨੂੰ ਇਹ ਲੈ ਜਾਂਦਾ ਸੋ ਸਮਝਾ ਕੇ। ਤੇ ਇਹਨਾਂ ਤੇ ਜੀ ਕਾਰਵਾਈ ਹੋਣੀ ਚਾਹੀਦੀ ਹੈ, ਗੌਰਮੈਂਟ ਕਰੇ, ਪ੍ਰਸ਼ਾਸਨ ਕਰੇ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਕਮੇਟੀ ਬਦਲਣ ਪਿੱਛੇ ਹੀ ਹੋਇਆ ਸੀ ਵੀ ਕਮੇਟੀ ਚੇਂਜ ਕਰਨੀ ਆ, ਹਿਸਾਬ ਕਿਤਾਬ ਮੰਗ ਰਹੇ ਸੀ। ਉਹਦੇ ਕਾਰਨ ਤੂੰ ਤੂੰ ਮੈਂ ਮੈਂ ਮਾੜੀ ਮੋਟੀ ਹੋਈ, ਬੰਦੇ ਉੱਠ ਕੇ ਚੱਲੇ ਗਏ ਸੀ, ਕੁਛ ਬੰਦੇ ਰਹਿ ਗਏ ਸੀ, ਗੱਲ ਠੀਕ ਗਈ ਸੀ। ਉਹਨਾਂ ਨੇ ਕੀ ਹੋਇਆ, ਆਪਣੇ ਭਰਾ ਦੇ ਭਤੀਜੇ ਬੁਲਾ ਲਈਏ, ਉਹ ਕਿਰਪਾਨਾਂ ਲੈ ਕੇ ਆਏ ਇੱਥੇ। ਉਹਨਾਂ ਨੇ ਬਸ ਆਉਣ ਸਾਰ ਸੁਰਿੰਦਰ ਸਿੰਘ ਉਹਨੂੰ ਢਾਹ ਲਿਆ, ਉਹਦੀ ਕੁੱਟਮਾਰ ਕੀਤੀ, ਡੰਡੇ ਸੋਟੇ ਅਤੇ ਕਿਰਪਾਨਾਂ ਨਾਲ।
Audio Jungle.